ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਫਰਾਈਡ ਤੋਰੀ ਦੀ ਸਬਜ਼ੀ। ਤੋਰੀਆਂ ਦੇ ਬਹੁਤ ਸਾਰੇ ਨਾਮ ਹੁੰਦੇ ਆ, ਅਲੱਗ-ਅਲੱਗ ਸ਼ਹਿਰਾਂ 'ਚ ਅਲੱਗ-ਅਲੱਗ ਨਾਮ ਤੋਂ ਜਾਣੀ ਜਾਂਦੀ ਹੈ। ਕੋਈ ਇਹਨੂੰ ਰਾਮਾ ਤੋਰੀ ਕਹਿੰਦਾ, ਕੋਈ ਇਹਨੂੰ ਤੋਰਈ ਕਹਿੰਦਾ, ਕੋਈ ਇਹਨੂੰ ਝੀਂਗੇ ਕਹਿੰਦਾ। ਤੇ ਜਿੰਨੇ ਇਹਦੇ ਅਲੱਗ-ਅਲੱਗ ਨਾਮ ਨੇ, ਉਨੇ ਹੀ ਵੱਖਰੇ ਢੰਗਾਂ ਨਾਲ ਇਹ ਬਣਾਈ ਵੀ ਜਾਂਦੀ ਹੈ। ਤੇ ਅੱਜ ਆਪਾਂ ਵੀ ਇੱਕ ਨਵੇਂ ਤਰੀਕੇ ਨਾਲ ਤੋਰੀਆਂ ਨੂੰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ। ਜੇ ਤੁਹਾਨੂੰ ਇਹ ਰੈਸਪੀ ਅੱਛੀ ਲੱਗੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ। ਤੇ ਚਲੋ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਰੈਸਪੀ। ਤੋਰੀਆਂ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਤੋਰੀਆਂ ਦੀ ਦੋਨੋਂ ਸਾਈਡਸ ਨੂੰ ਕੱਟ ਕਰ ਲਾਂਗੇ ਅੱਗੋਂ ਪਿੱਛੋਂ, ਤੇ ਫਿਰ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਆਪਾਂ ਪੀਲਰ ਨਾਲ ਪੀਲ ਕਰ ਲਾਂਗੇ। ਬੜੀ ਹੀ ਆਸਾਨੀ ਨਾਲ ਇਹ ਪੀਲ ਹੋ ਜਾਂਦੀਆਂ ਨੇ ਤੇ ਇਸੇ ਤਰ੍ਹਾਂ ਨਾਲ ਆਪਾਂ ਸਾਰੀਆਂ ਤੋਰੀਆਂ ਨੂੰ ਪੀਲ ਕਰਕੇ ਰੱਖ ਲਾਂਗੇ। ਤੁਸੀਂ ਵੇਖ ਸਕਦੇ ਹੋ ਜੀ, ਤੋਰੀਆਂ ਆਪਾਂ ਕਿਸ ਤਰ੍ਹਾਂ ਨਾਲ ਪੀਲ ਕਰਕੇ ਦੋਨੋਂ ਸਾਈਡਸ ਨੂੰ ਕੱਟ ਕਰਕੇ ਤੇ ਇਸ ਨੂੰ ਰੱਖ ਰਹੇ ਹਾਂ। ਤੇ ਇਸੇ ਤਰ੍ਹਾਂ ਨਾਲ ਆਪਾਂ ਸਾਰੀਆਂ ਤੋਰੀਆਂ ਨੂੰ ਕੱਟ ਕਰ ਲਾਂਗੇ। ਬਿਲਕੁਲ ਕੱਚੀਆਂ ਕੱਚੀਆਂ ਇਹ ਤੋਰੀਆਂ ਨੇ ਤੇ ਬਣਨ 'ਚ ਵੀ ਇਹ ਬਹੁਤ ਹੀ ਟੇਸਟੀ ਲੱਗਦੀਆਂ ਨੇ। ਤੋਰੀਆਂ ਪੀਲ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਨਾਲ ਵਾਸ਼ ਕਰ ਲਾਂਗੇ। ਵਾਸ਼ ਕਰਕੇ ਕੋਈ ਬਹੁਤੀ ਮਿਹਨਤ ਨਹੀਂ ਕਰਨੀ, ਬਸ ਇਸੇ ਤਰ੍ਹਾਂ ਨਾਲ ਆਪਾਂ ਇਹਨੂੰ ਤਿੰਨ ਚਾਰ ਟੁਕੜਿਆਂ ਦੇ ਵਿੱਚ ਕੱਟ ਕਰ ਲਾਂਗੇ ਵੱਡੇ ਵੱਡੇ। ਤੇ ਸਾਰੇ ਟੁਕੜਿਆਂ ਨੂੰ ਅਸੀਂ ਇਸੇ ਤਰ੍ਹਾਂ ਨਾਲ ਸੈਂਟਰ 'ਚੋਂ ਕੱਟ ਲਗਾ ਕੇ ਫੋਰ ਪੀਸਿਸ ਵਿੱਚ ਡਿਵਾਈਡ ਕਰ ਲਾਂਗੇ। ਪੂਰੀ ਤਰ੍ਹਾਂ ਆਪਾਂ ਇਹਨੂੰ ਨਹੀਂ ਕੱਟਾਂਗੇ। ਬਹੁਤ ਹੀ ਈਜ਼ੀ ਤੇ ਕੁਇਕ ਇਹ ਰੈਸਿਪੀ ਹੈ ਤੇ ਜਦੋਂ ਵੀ ਕਦੀ ਜਲਦੀ ਹੋਵੇ ਤਾਂ ਇਸੇ ਤਰ੍ਹਾਂ ਨਾਲ ਆਪਾਂ ਤੋਰੀਆਂ ਦੀ ਸਬਜ਼ੀ ਬਣਾ ਸਕਦੇ ਹਾਂ। ਬਹੁਤ ਹੀ ਫਟਾਫਟ ਝਟਪਟ ਬਣ ਕੇ ਇਹ ਤਿਆਰ ਹੋ ਜਾਂਦੀ ਹੈ। ਇਸੇ ਤਰ੍ਹਾਂ ਨਾਲ ਆਪਾਂ ਸਾਰੀ ਤੋਰੀਆਂ ਨੂੰ ਤਿੰਨ ਜਾਂ ਚਾਰ ਪੀਸਿਸ 'ਚ ਕੱਟ ਕਰਕੇ ਤੇ ਫਿਰ ਉਹਨਾਂ ਨੂੰ ਆਪਾਂ ਸੈਂਟਰ 'ਚੋਂ ਕੱਟ ਲਗਾ ਕੇ ਤੇ ਰੱਖ ਲਾਂਗੇ। ਹੁਣ ਤੁਸੀਂ ਵੇਖ ਸਕਦੇ ਹੋ ਜੀ, ਸਾਰੀਆਂ ਤੋਰੀਆਂ ਨੂੰ ਆਪਾਂ ਇਕੁਅਲੀ ਕੱਟ ਕਰ ਲਿਆ ਆ ਤੇ ਸੈਂਟਰ 'ਚੋਂ ਵੀ ਕੱਟ ਕਰ ਲਿਆ, ਤੇ ਇਸ ਤਰ੍ਹਾਂ ਨਾਲ ਇਹਨਾਂ ਨੂੰ ਪੱਕਣ 'ਚ ਆਸਾਨੀ ਹੋ ਜਾਂਦੀ ਹੈ। ਤੇ ਹੁਣ ਦੂਸਰੇ ਪਾਸੇ ਜੀ ਆਪਾਂ ਤੜਕੇ ਲਈ ਇੱਕ ਚੋਪਰ ਦੇ ਵਿੱਚ ਥੋੜ੍ਹੇ ਜਿਹੇ ਪਿਆਜ਼, ਥੋੜ੍ਹੀ ਜਿਹੀ ਅਦਰਕ, ਲਸਣ, ਹਰੀਆਂ ਮਿਰਚਾਂ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਚੌਪ ਕਰ ਲਾਂਗੇ। ਬਿਲਕੁਲ ਆਪਾਂ ਇਹਨੂੰ ਬਰੀਕ ਚੌਪ ਕਰ ਲਾਂਗੇ। ਤੁਸੀਂ ਚਾਹੋ ਤਾਂ ਚੋਪਿੰਗ ਬੋਰਡ 'ਤੇ ਵੀ ਇਹਨੂੰ ਬਰੀਕ ਬਰੀਕ ਚੌਪ ਕਰ ਸਕਦੇ ਹੋ, ਜੇ ਤੁਸੀਂ ਥੋੜ੍ਹਾ ਜਿਹਾ ਮੋਟਾ ਮਸਾਲਾ ਰੱਖਣਾ ਪਸੰਦ ਕਰਦੇ ਹੋ ਤਾਂ। ਮੈਂ ਇਸ ਨੂੰ ਥੋੜ੍ਹਾ ਜ਼ਿਆਦਾ ਬਰੀਕ ਕਰਨਾ ਸੀ, ਇਸ ਕਰਕੇ ਮੈਂ ਇਹਨੂੰ ਚੌਪਰ ਦੀ ਹੈਲਪ ਨਾਲ ਚੌਪ ਕਰ ਲਿਆ ਜੀ।
ਤੁਸੀਂ ਵੇਖ ਸਕਦੇ ਹੋ, ਬਿਲਕੁਲ ਅੱਛੀ ਤਰ੍ਹਾਂ ਨਾਲ ਸਾਡਾ ਜਿਹੜਾ ਮਸਾਲਾ ਚੌਪ ਹੋ ਗਿਆ। ਹੁਣ ਨਾਲ ਹੀ ਆਪਾਂ ਕੁਝ ਸੁੱਕੇ ਮਸਾਲੇ ਵੀ ਐਡ ਕਰਾਂਗੇ ਇੱਕ ਬਾਊਲ ਦੇ ਵਿੱਚ। ਮੈਂ ਲਿਆ ਇਹਦੇ ਵਿੱਚ ਦੋ spoon salt, red chilli powder, turmeric powder ਅਤੇ ਇਹ ਕੁਝ ਸੁੱਕੇ ਮਸਾਲੇ ਆ, ਕਸ਼ਮੀਰੀ ਰੈੱਡ ਚਿੱਲੀ ਪਾਊਡਰ, ਧਨੀਆ ਪਾਊਡਰ, ਸੁੱਕੀ ਮੇਥੀ, ਗਰਮ ਮਸਾਲਾ, ਆਮਚੂਰ ਪਾਊਡਰ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਇੱਕ ਬਾਊਲ ਦੇ ਵਿੱਚ ਟਰਾਂਸਫਰ ਕਰ ਲਾਂਗੇ। ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਇੱਕ ਬਾਊਲ 'ਚ ਟਰਾਂਸਫਰ ਕਰਨ ਤੋਂ ਬਾਅਦ ਇਹਦੇ 'ਚ ਆਪਾਂ ਹਲਕਾ ਜਿਹਾ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਐਡ ਕਰਦੇ ਜਾਵਾਂਗੇ ਅਤੇ ਇਹਦਾ ਇੱਕ ਫਾਈਨ ਪਿਆਰਾ ਜਿਹਾ ਪੇਸਟ ਬਣਾ ਲਾਂਗੇ। ਜ਼ਰੂਰਤ ਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਐਡ ਕਰਦੇ ਜਾਵਾਂਗੇ ਅਤੇ ਇਹਨੂੰ ਆਪਾਂ ਅੱਛੀ ਤਰ੍ਹਾਂ ਨਾਲ ਘੋਲ ਲਾਂਗੇ। ਬਹੁਤ ਜ਼ਿਆਦਾ ਗਾੜਾ ਜਾਂ ਬਹੁਤ ਜ਼ਿਆਦਾ ਪਤਲਾ ਪੇਸਟ ਆਪਾਂ ਰੈਡੀ ਨਹੀਂ ਕਰ ਰਹੇ, ਬਿਲਕੁਲ ਨੋਰਮਲ ਜਿਹਾ ਆਪਾਂ ਪਤਲਾ ਰੱਖਿਆ ਇਹਨੂੰ। ਅਤੇ ਪੇਸਟ ਵੀ ਸਾਡਾ ਰੈਡੀ ਹੈ ਜੀ, ਮਸਾਲਾ ਵੀ ਸਾਡਾ ਰੈਡੀ ਹੈ ਤੜਕੇ ਵਾਸਤੇ। ਅਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣੀ ਸਬਜ਼ੀ। ਤੋਰੀ ਦੀ ਸਬਜ਼ੀ ਬਣਾਉਣ ਲਈ ਸਭ ਤੋਂ ਪਹਿਲਾਂ ਆਪਾਂ ਇੱਕ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ ਐਡ ਕਰ ਲਾਂਗੇ। ਤੇਲ ਅੱਛੀ ਤਰ੍ਹਾਂ ਗਰਮ ਹੋ ਗਿਆ। ਹੁਣ ਇਹਦੇ ਵਿੱਚ ਅਸੀਂ ਕੱਟੀਆਂ ਹੋਈਆਂ ਸਾਡੀਆਂ ਸਾਬਤ ਤੋਰੀਆਂ ਐਡ ਕਰ ਲਾਂਗੇ। ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਹਾਈ ਫਲੇਮ ਦੇ ਉੱਤੇ ਫਰਾਈ ਕਰਾਂਗੇ। ਤੋਰੀਆਂ ਨੂੰ ਆਪਾਂ ਲਗਾਤਾਰ ਉਲਟ ਪਲਟ ਕੇ ਪਕਾਉਂਦੇ ਜਾਵਾਂਗੇ। ਇਹਨਾਂ ਨੂੰ ਸਾਰੇ ਪਾਸਿਓਂ ਦੀ ਫਰਾਈ ਹੋਣਾ ਜ਼ਰੂਰੀ ਹੈ, ਇਸ ਕਰਕੇ ਆਪਾਂ ਇਸ ਨੂੰ ਚਲਾਉਂਦੇ ਰਵਾਂਗੇ ਹਾਈ ਫਲੇਮ 'ਤੇ ਅਤੇ ਸਾਰੇ ਪਾਸਿਓਂ ਅੱਛੀ ਤਰ੍ਹਾਂ ਨਾਲ ਤੋਰੀਆਂ ਨੂੰ ਪਕਾ ਲਾਂਗੇ। ਤੋਰੀਆਂ ਨੂੰ ਆਪਾਂ ਉਦੋਂ ਤੱਕ ਪਕਾਉਣਾ ਜਦੋਂ ਤੱਕ ਕਿ ਇਹਦੇ ਉੱਤੇ ਰੈੱਡ ਸਪੋਟਸ ਨਹੀਂ ਆ ਜਾਂਦੇ ਔਰ ਜਾਂ ਫਿਰ ਜੇ ਇਹ ਅੱਛੀ ਤਰ੍ਹਾਂ ਨਾਲ ਸੋਫਟ ਨਹੀਂ ਹੋ ਜਾਂਦੀ। ਤੁਸੀਂ ਵੇਖ ਸਕਦੇ ਹੋ ਜੀ, ਤੋਰੀਆਂ ਆਪਣੀਆਂ ਅੱਛੀ ਤਰ੍ਹਾਂ ਨਾਲ ਫਰਾਈ ਹੋ ਗਈਆਂ ਨੇ, ਆਲਮੋਸਟ ਪੱਕ ਚੁੱਕੀਆਂ ਨੇ। ਅਤੇ ਇਹਨੂੰ ਆਪਾਂ ਬਹੁਤ ਜ਼ਿਆਦਾ ਹੰਡਰਡ ਪਰਸੈਂਟ ਤੱਕ ਨਹੀਂ ਪਕਾਵਾਂਗੇ, ਥੋੜ੍ਹਾ ਜਿਹਾ ਹਲਕਾ ਜਿਹਾ ਕੱਚਾਪਨ ਇਹਦੇ ਵਿੱਚ ਹਜੇ ਅਸੀਂ ਰਹਿਣ ਦਾਂਗੇ ਟੈਨ ਪਰਸੈਂਟ ਤੱਕ। ਜਿੱਦਾਂ ਹੀ ਸਾਡੀਆਂ ਤੋਰੀਆਂ ਪੱਕ ਜਾਂਦੀਆਂ ਨੇ, ਆਪਾਂ ਇਹਨਾਂ ਨੂੰ ਕੜਾਹੀ ਵਿੱਚੋਂ ਕੱਢ ਲਾਂਗੇ, ਇੱਕ ਪੇਪਰ ਦੇ ਉੱਤੇ ਪਾ ਕੇ ਰੱਖ ਲਾਂਗੇ ਤਾਂ ਕਿ ਇਹਦਾ ਜਿਹੜਾ ਐਕਸਟਰਾ ਆਇਲ ਹੈ ਉਹ ਵੀ ਨਿਕਲ ਜਾਵੇ। ਇਸੇ ਤਰ੍ਹਾਂ ਨਾਲ ਆਪਾਂ ਤੇਲ ਨੂੰ ਨਿਚੋੜ ਨਿਚੋੜ ਕੇ ਸਾਰੀਆਂ ਤੋਰੀਆਂ ਨੂੰ ਕੜਾਹੀ 'ਚੋਂ ਕੱਢ ਲਾਂਗੇ। ਅਤੇ ਤੋਰੀਆਂ ਸਾਡੀਆਂ ਹੁਣ ਬਿਲਕੁਲ ਫਰਾਈ ਹੋ ਚੁੱਕੀਆਂ ਨੇ ਜੀ। ਹੁਣ ਆਪਾਂ ਕਰਦੇ ਹਾਂ ਜੀ ਆਪਣੇ ਨੈਕਸਟ ਤੜਕੇ ਦੀ ਵੀ ਤਿਆਰੀ। ਤੜਕੇ ਲਈ ਉਸੇ ਤੇਲ ਦੇ ਵਿੱਚ ਅਸੀਂ ਜਿਹੜੇ ਚੌਪ ਕੀਤੇ ਸੀਗੇ ਸਾਡੇ ਪਿਆਜ਼, ਅਦਰਕ, ਲਸਣ ਅਤੇ ਹਰੀਆਂ ਮਿਰਚਾਂ, ਉਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਇਸੇ ਤੇਲ ਦੇ ਵਿੱਚ ਫਰਾਈ ਕਰ ਲਾਂਗੇ, ਸੌਟੇ ਕਰ ਲਾਂਗੇ। ਫਲੇਮ ਨੂੰ ਆਪਾਂ ਥੋੜ੍ਹਾ ਮੀਡੀਅਮ ਰੱਖਾਂਗੇ ਤਾਂ ਕਿ ਸਾਡੇ ਪਿਆਜ਼ ਜਿਹੜੇ ਅੱਛੀ ਤਰ੍ਹਾਂ ਨਾਲ ਭੁੰਨ ਜਾਣ। ਅਤੇ ਇਸੇ ਤਰ੍ਹਾਂ ਨਾਲ ਥੋੜ੍ਹੀ ਥੋੜ੍ਹੀ ਦੇਰ ਬਾਅਦ ਚਲਾਉਂਦੇ ਚਲਾਉਂਦੇ ਅਸੀਂ ਇਸ ਨੂੰ ਭੁੰਨਾਂਗੇ। ਪਿਆਜ਼ਾਂ ਨੂੰ ਅੱਛੀ ਤਰ੍ਹਾਂ ਨਾਲ ਆਪਾਂ ਆਪਣੇ ਪਿਆਜ਼ ਭੁੰਨ ਲਾਂਗੇ। ਤੁਸੀਂ ਵੇਖ ਸਕਦੇ ਹੋ, ਪਿਆਜ਼ ਹਲਕੇ ਟਰਾਂਸਲੂਸੈਂਟ ਹੋ ਚੁੱਕੇ ਆ, ਕਲਰ ਵੀ ਇਹਦਾ ਚੇਂਜ ਹੋ ਰਿਹਾ ਥੋੜ੍ਹਾ ਥੋੜ੍ਹਾ। ਅਤੇ ਥੋੜ੍ਹੀ ਦੇਰ ਆਪਾਂ ਇਹਨਾਂ ਪਿਆਜ਼ਾਂ ਨੂੰ ਹੋਰ ਪਕਾਵਾਂਗੇ।
ਅਤੇ ਪਕਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ ਆਪਣੇ ਜਿਹੜੇ ਮਸਾਲੇ, ਸੁੱਕੇ ਮਸਾਲਿਆਂ ਦੀ ਅਸੀਂ ਜਿਹੜੀ ਪੇਸਟ ਬਣਾ ਕੇ ਤਿਆਰ ਕੀਤੀ ਸੀ, ਉਹਨੂੰ ਵੀ ਆਪਾਂ ਪਿਆਜ਼ਾਂ ਦੇ ਨਾਲ ਐਡ ਕਰ ਲਾਂਗੇ ਅਤੇ ਥੋੜ੍ਹੀ ਦੇਰ ਅਸੀਂ ਇਹਨੂੰ ਪਕਾਵਾਂਗੇ। ਇਹਦੇ ਵਿੱਚ ਥੋੜ੍ਹਾ ਜਿਹਾ ਮੈਂ ਪਾਣੀ ਹੋਰ ਐਡ ਕੀਤਾ ਆ, ਬਿਲਕੁਲ ਥੋੜ੍ਹਾ ਜਿਹਾ, ਅਤੇ ਨਾਲ ਹੀ ਟਮਾਟਰ ਜਿਹੜੇ ਆ ਉਹਨਾਂ ਦੀ ਵੀ ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਪਿਊਰੀ ਐਡ ਕੀਤੀ ਹੈ। ਅਤੇ ਇਹਨਾਂ ਮਸਾਲਿਆਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਹੁਣ ਦੋ ਚਾਰ ਮਿੰਟ ਲਈ ਪਕਾ ਲਾਂਗੇ। ਉਦੋਂ ਤੱਕ ਪਕਾਵਾਂਗੇ ਜਦ ਤੱਕ ਕਿ ਤੇਲ ਅਲੱਗ ਨਹੀਂ ਹੋ ਜਾਂਦਾ। ਥੋੜ੍ਹੀ ਦੇਰ ਲਈ ਮੈਂ ਇਹਨੂੰ ਢੱਕ ਕੇ ਪਕਾ ਰਹੀ ਹਾਂ ਅਤੇ ਤੁਸੀਂ ਵੇਖ ਸਕਦੇ ਹੋ ਮਸਾਲਿਆਂ ਨੇ ਬਿਲਕੁਲ ਤੇਲ ਛੱਡਤਾ ਜੀ ਅਤੇ ਅੱਛੀ ਤਰ੍ਹਾਂ ਨਾਲ ਸਾਡਾ ਮਸਾਲਾ ਜਿਹੜਾ ਭੁੰਨ ਚੁੱਕਿਆ ਆ। ਅਤੇ ਹੁਣ ਇਸ ਸਟੇਜ ਦੇ ਉੱਤੇ ਅਸੀਂ ਐਡ ਕਰਾਂਗੇ ਇਹਦੇ ਵਿੱਚ ਸਾਡੀ ਫਰਾਈਡ ਤੋਰੀ। ਬਹੁਤ ਹੀ ਡਿਲੀਸ਼ੀਅਸ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਵੀ ਇਸ ਰੈਸਪੀ ਨੂੰ ਜ਼ਰੂਰ ਜ਼ਰੂਰ ਟਰਾਈ ਕਰਨਾ ਅਤੇ ਬਹੁਤ ਹੀ ਜਲਦੀ ਵੀ ਬਣ ਜਾਂਦੀ ਹੈ ਔਰ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਹੈ। ਅਤੇ ਨੋਰਮਲ ਆਪਾਂ ਤੋਰੀਆਂ ਖਾ ਖਾ ਕੇ ਬੋਰ ਹੋ ਜਾਂਦੇ ਹਾਂ, ਇਸ ਤਰੀਕੇ ਨਾਲ ਜੇ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ ਤਾਂ ਕੋਈ ਵੀ ਇਸ ਨੂੰ ਮਨਾ ਨਹੀਂ ਕਰੇਗਾ। ਇੱਕ ਦੋ ਮਿੰਟ ਨੂੰ ਅਸੀਂ ਇੱਦਾਂ ਹੀ ਹਾਈ ਫਲੇਮ 'ਤੇ ਪਕਾਉਣ ਤੋਂ ਬਾਅਦ ਢੱਕ ਕੇ ਪਕਾ ਲਾਂਗੇ। ਇੱਕ ਦੋ ਮਿੰਟ ਲਈ ਅਸੀਂ ਇਹਨੂੰ ਫਿਰ ਤੋਂ ਢੱਕ ਕੇ ਪਕਾਵਾਂਗੇ ਅਤੇ ਤਾਂ ਕਿ ਜਿਹੜੀ ਸਾਡੀ ਜਿਹੜੀ ਤੋਰੀ 'ਚ ਹਲਕਾ ਕੱਚਾਪਨ ਸੀਗਾ ਉਹ ਵੀ ਅੱਛੀ ਤਰ੍ਹਾਂ ਨਾਲ ਪੱਕ ਜਾਵੇ। ਲਓ ਜੀ, ਤੋਰੀਆਂ ਦੀ ਸਬਜ਼ੀ ਤਾਂ ਸਾਡੀ ਆਲਮੋਸਟ ਤਿਆਰ ਹੋ ਚੁੱਕੀ ਹੈ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਫਰੈਸ਼ ਕੋਰੀਐਂਡਰ। ਅੱਛੀ ਤਰ੍ਹਾਂ ਨਾਲ ਅਸੀਂ ਕੋਰੀਐਂਡਰ ਲੀਵਸ ਨੂੰ ਵੀ ਮਿਕਸ ਕਰ ਲਾਂਗੇ ਤੋਰੀਆਂ ਦੇ ਨਾਲ। ਬਹੁਤ ਬਹੁਤ ਟੇਸਟੀ ਬਣ ਕੇ ਇਹ ਸਬਜ਼ੀ ਤਿਆਰ ਹੁੰਦੀ ਹੈ ਔਰ ਝਟਪਟ ਤਿਆਰ ਹੋ ਜਾਂਦੀ ਹੈ, ਸਭ ਤੋਂ ਵੱਡੀ ਗੱਲ ਹੈ। ਲਓ ਜੀ, ਤੋਰੀਆਂ ਦੀ ਸਬਜ਼ੀ ਸਾਡੀ ਬਣ ਕੇ ਰੈਡੀ ਹੈ। ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਬਹੁਤ ਹੀ ਟੇਸਟੀ ਡਿਲੀਸ਼ੀਅਸ ਇਹ ਤੋਰੀਆਂ ਦੀ ਸਬਜ਼ੀ ਬਣਦੀ ਹੈ। ਤੁਸੀਂ ਵੀ ਆਪਣੇ ਘਰ ਵਿੱਚ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਅਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇ ਮੇਰੀ ਇਹ ਰੈਸਪੀ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ ਅਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਫਿਰ ਮਿਲਾਂਗੇ ਜੀ ਕਿਸੇ ਹੋਰ ਅੱਛੀ ਹੈਲਦੀ ਰੈਸਪੀ ਦੇ ਨਾਲ। See you in the next video. Till then, take care and bye bye.